ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਕਰੀਬ 3 ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ, ਜ਼ੀਰਾ ਸ਼ਰਾਬ ਫੈਕਟਰੀ ਜੋ ਹੈ ਉਸ ਨੂੰ ਹਟਾਉਣ ਦੇ ਲਈ ਜੋ ਸਾਂਝਾ ਮੋਰਚਾ ਲੱਗਿਆ ਸੀ, ਉਹਨਾਂ ਦੀ ਆਖਿਰਕਾਰ ਜਿੱਤ ਹੋ ਗਈ ਹੈ। ਜੀ ਹਾਂ, ਜੋ ਮਾਲਬਰੋਸ ਕੰਪਨੀ ਹੈ ਜ਼ੀਰਾ ਦੇ ਵਿੱਚ, ਫਿਰੋਜ਼ਪੁਰ ਜ਼ਿਲ੍ਹਾ, ਉਸ ਨੂੰ ਹੁਣ ਢਾਉਣ ਦਾ ਜੋ ਆਦੇਸ਼ ਆ ਚੁੱਕਾ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਅੱਜ ਆਦੇਸ਼ ਜਾਰੀ ਕਰਕੇ ਕਿਹਾ ਹੈ ਕਿ ਇਸ ਫੈਕਟਰੀ ਨੂੰ ਹੁਣ ਢਾਹ ਦਿੱਤਾ ਜਾਵੇ, ਕਿਉਂਕਿ ਇਸ ਫੈਕਟਰੀ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ। ਇਲਜ਼ਾਮ ਸਨ ਕਿ ਇਸ ਸ਼ਰਾਬ ਫੈਕਟਰੀ ਕਾਰਨ ਇਸ ਪੂਰੇ ਇਲਾਕੇ ਦੇ ਵਿੱਚ ਜੋ ਜ਼ਮੀਂਦੋਜ਼ ਪਾਣੀ ਹੈ ਉਹ ਗੰਧਲਾ ਹੋ ਗਿਆ ਤੇ ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਪਸ਼ੂਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ ਤੇ ਕਈ ਮੌਤਾਂ ਹੋਈਆਂ ਨੇ। ਇਸ ਤਰ੍ਹਾਂ ਦੇ ਜੋ ਦਾਅਵੇ ਕੀਤੇ ਜਾ ਰਹੇ ਸੀ, ਇਸੇ ਨੂੰ ਲੈ ਕੇ ਕਰੀਬ 3 ਸਾਲ ਹੋ ਗਏ ਇੱਥੇ ਸਾਂਝਾ ਮੋਰਚਾ ਚਲਾਇਆ ਜਾ ਰਿਹਾ ਸੀ। 40 ਪਿੰਡਾਂ ਦੇ ਲੋਕਾਂ ਨੇ ਇੱਥੇ ਮੋਰਚਾ ਲਾਇਆ ਹੋਇਆ ਸੀ ਤੇ ਕੁਝ ਜਥੇਬੰਦੀਆਂ ਵੀ ਸਨ ਤੇ ਪਬਲਿਕ ਐਕਸ਼ਨ ਕਮੇਟੀ ਮੱਤੇਵਾੜਾ ਵੀ ਇਸ ਦੇ ਨਾਲ ਲੱਗੀ ਹੋਈ ਸੀ ਤੇ ਆਖਿਰਕਾਰ ਇਹਨਾਂ ਜਥੇਬੰਦੀਆਂ ਦੀ ਜਿੱਤ ਹੋ ਚੁੱਕੀ ਹੈ। ਤੁਹਾਨੂੰ ਉਸ ਜੋ ਆਰਡਰ ਹੈ ਉਸ ਦੀ ਕਾਪੀ ਜ਼ਰੂਰ ਪੜ੍ਹ ਕੇ ਸੁਣਾ ਦਈਏ ਕਿ ਇਸ ਆਰਡਰ ਦੇ ਵਿੱਚ ਲਿਖਿਆ ਕੀ ਗਿਆ ਹੈ। ਉਸ ਤੋਂ ਇਲਾਵਾ ਬਾਕੀ ਅੱਗੇ ਵੀ ਦੱਸਾਂਗੇ ਕਿ ਪੂਰਾ ਵਿਵਾਦ ਕੀ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਜੋ NGT ਨੇ ਆਪਣਾ ਜੋ ਆਦੇਸ਼ ਜਾਰੀ ਕੀਤਾ ਹੈ, ਉਸ ਦੇ ਵਿੱਚ ਬਹੁਤ ਅਹਿਮ ਗੱਲਾਂ ਨੇ ਜਿਹੜੀਆਂ ਤੁਹਾਨੂੰ ਜਾਣਨੀਆਂ ਜ਼ਰੂਰੀ ਨੇ। ਇਹ ਮਾਮਲਾ ਕਈ ਸਾਲ ਤੱਕ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੱਲਦਾ ਰਿਹਾ। ਉਸ ਤੋਂ ਇਲਾਵਾ ਕਈ ਸਾਲਾਂ ਤੱਕ NGT ਵੀ ਇਸ ਮਾਮਲੇ ਨੂੰ ਦੇਖਦੀ ਰਹੀ। ਤਾਂ ਇਸ ਪੂਰੇ ਆਰਡਰ ਦੇ ਵਿੱਚ ਜੋ ਮੁੱਖ ਗੱਲ ਹੈ, ਉਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜੋ ਵਕੀਲਾਂ ਦੇ ਨਾਮ ਇਹ ਸਭ ਕੁਝ ਲਿਖਿਆ ਗਿਆ, ਯਾਨੀ ਕਿ NGT ਨੇ ਜੋ ਆਰਡਰ ਪਾਸ ਕੀਤਾ ਉਹਦੇ ਵਿੱਚ ਲਿਖਿਆ ਗਿਆ ਹੈ ਕਿ distillery plant will be completely shut down and dismantled and only the ethanol plant will be run in the premises। ਮਤਲਬ ਕਿ ਜੋ ਮਾਲਬਰੋਸ ਕੰਪਨੀ ਹੈ ਜੋ ਜ਼ੀਰਾ ਦੇ ਵਿੱਚ ਪੈਂਦੀ ਹੈ, ਮਾਲਬਰੋਸ ਕੰਪਨੀ ਨੂੰ ਦਾ ਜੋ ਸ਼ਰਾਬ ਫੈਕਟਰੀ ਦਾ ਪੂਰਾ ਇਮਾਰਤ ਹੈ ਉਸ ਨੂੰ ਢਾਉਣ ਦੇ ਹੁਕਮ ਨੇ, ਪਰ ਐਥਨੋਲ ਦਾ ਜੋ ਪਲਾਂਟ ਹੈ ਉਸ ਨੂੰ ਚੱਲਣ ਦੇਣ ਦੀ ਇਜਾਜ਼ਤ ਸਿਰਫ ਦਿੱਤੀ ਗਈ ਹੈ। ਐਥਨੋਲ ਕਿਉਂਕਿ ਇਹ ਵੀ ਸ਼ਰਾਬ ਦੇ ਵਿੱਚ ਵਰਤਿਆ ਜਾਂਦਾ ਹੈ, ਇਸ ਦੇ ਬਾਰੇ ਹਜੇ ਅੱਗੇ ਦੀਆਂ ਜੋ ਸੰਘਰਸ਼ ਕਮੇਟੀਆਂ ਨੇ ਕੀ ਸੋਚਣਗੀਆਂ ਉਹ ਵੱਖਰੀ ਗੱਲ ਹੈ, ਪਰ ਜੋ ਮੁੱਕਦੀ ਗੱਲ ਹੈ ਕਿ ਇਸ ਪੂਰੀ ਫੈਕਟਰੀ ਨੂੰ ਜਿਸ ਨੂੰ ਲੈ ਕੇ ਪੂਰਾ ਪੰਗਾ ਪਿਆ ਹੋਇਆ ਸੀ, ਇਸ ਨੂੰ ਹੁਣ ਢਾਉਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਤੇ ਇਸ ਦੇ ਵਿੱਚ ਜੋ ਸਭ ਤੋਂ ਅਹਿਮ ਗੱਲ ਇਹ ਹੈ ਕਿ ਇੱਥੇ ਡਿਸਟਿਲਰੀ ਦੇ ਵਿੱਚ ਜੋ ਪਾਣੀ ਨਿਕਲਦਾ ਸੀ, ਜੋ ਗੰਦਾ ਪਾਣੀ ਨਿਕਲਦਾ ਸੀ, ਉਹ ਜ਼ਮੀਨ 'ਚ ਜਾਂਦਾ ਸੀ ਤੇ ਉਹ ਕਈ ਇਸ ਤਰ੍ਹਾਂ ਦੀਆਂ ਵੀਡੀਓ ਵੀ ਵਾਇਰਲ ਹੁੰਦੀਆਂ ਸਨ ਉਸ ਦੌਰ ਦੇ ਵਿੱਚ। ਸਾਲ 2022 ਦੀ ਗੱਲ ਹੈ ਕਿ ਟਿਊਬਵੈਲਾਂ ਦੇ ਪਾਈਪਾਂ 'ਚ ਜੋ ਪਾਣੀ ਨਿਕਲ ਰਿਹਾ ਉਹ ਗੰਦਲਾ ਪਾਣੀ ਸੀ, ਕਾਲੇ ਰੰਗ ਦਾ ਪਾਣੀ ਨਿਕਲਦਾ ਸੀ। ਇਸ ਕਰਕੇ ਪੂਰੇ ਪੰਜਾਬ ਦੀ ਜੋ ਧਿਆਨ ਸੀ ਇਸ ਪੂਰੇ ਮਸਲੇ ਦੇ ਉੱਪਰ ਗਿਆ ਸੀ। ਹੌਲੀ ਹੌਲੀ ਕਰਕੇ ਸਥਾਨਕ ਪਿੰਡ ਵਾਲਿਆਂ ਨੇ ਇੱਥੇ ਮੋਰਚਾ ਲਾਉਣਾ ਸ਼ੁਰੂ ਕੀਤਾ, ਪਰ ਇਹ ਦਾਇਰਾ ਵੱਧਦਾ ਗਿਆ ਤੇ 40 ਪਿੰਡਾਂ ਦੇ ਲੋਕਾਂ ਨੇ ਲਗਾਤਾਰ ਇੱਥੇ ਮੋਰਚੇ ਲਾਏ ਤੇ ਉਸ ਤੋਂ ਬਾਅਦ ਕਈ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਇੱਥੇ ਜੁੜੀਆਂ ਤੇ ਫਿਰ ਇਹ ਫੈਸਲਾ ਅੱਜ ਇਹ ਆਈ ਗਿਆ ਕਿ ਆਖਿਰਕਾਰ ਇਸ ਫੈਕਟਰੀ ਨੂੰ ਢਾਹ ਦਿੱਤਾ ਜਾਵੇ। ਤਾਂ ਇਹ ਇੱਕ ਵੱਡੀ ਜਿੱਤ ਹੈ ਉਹਨਾਂ ਸਾਰੀਆਂ ਜਥੇਬੰਦੀਆਂ ਦੇ ਲਈ ਜੋ ਲਗਾਤਾਰ ਇਸ ਪੂਰੇ ਇਲਾਕੇ ਦੇ ਵਿੱਚ ਇਸ ਫੈਕਟਰੀ ਨੂੰ ਬੰਦ ਕਰਨ ਦੀ ਗੱਲ ਕਰ ਰਹੀਆਂ ਸਨ। ਪਿੰਡ ਮਨਸੂਰਵਾਲ ਕਲਾਂ ਕਿਹਾ ਜਾਂਦਾ ਹੈ। ਮਨਸੂਰਵਾਲ ਕਲਾਂ ਦੇ ਵਿੱਚ ਇਹ ਮਾਲਬਰੋਸ ਫੈਕਟਰੀ ਲੱਗੀ ਹੋਈ ਸੀ। ਕੰਪਨੀ ਦੇ ਮਾਲਕਾਂ ਨੇ ਆਪਣੇ ਪੱਧਰ ਤੇ ਬਹੁਤ ਜ਼ੋਰ ਅਜ਼ਮਾਇਸ਼ ਕੀਤੀ, ਕੋਰਟ ਵੀ ਗਏ ਤੇ ਆਪਣੀਆਂ ਦਲੀਲਾਂ ਵੀ ਰੱਖੀਆਂ ਕਿ ਸਾਡੇ ਵੱਲੋਂ ਜੋ ਪਾਣੀ ਇੱਥੇ ਪ੍ਰੋਸੈਸ ਕਰਕੇ ਨਿਕਲਦਾ ਉਹ ਕਿਸੇ ਨੂੰ ਨੁਕਸਾਨ ਨਹੀਂ ਦਿੰਦਾ। ਪਰ ਇਸ ਪੂਰੇ ਮਸਲੇ ਤੇ ਅੱਜ ਸਾਂਝੀ ਕਮੇਟੀ ਦੀ ਵੱਡੀ ਜਿੱਤ ਹੋਈ ਹੈ। ਹੁਣ ਤੁਹਾਡੇ ਮਨ 'ਚ ਸਵਾਲ ਆ ਰਿਹਾ ਹੋਵੇਗਾ ਕਿ ਇਹ ਸਾਰਾ ਵਿਵਾਦ ਕੀ ਹੈ, ਤਾਂ ਇੱਕ ਇੱਕ ਕਰਕੇ ਪੁਆਇੰਟ ਬਾय ਪੁਆਇੰਟ ਤੁਹਾਨੂੰ ਦੱਸ ਦਈਏ ਕਿ ਇਹ ਵਿਵਾਦ ਆਖਿਰਕਾਰ ਹੈ ਕੀ, ਜੋ ਜ਼ੀਰਾ ਫੈਕਟਰੀ ਦਾ ਵਿਵਾਦ ਹੈ। ਤਾਂ ਸਭ ਤੋਂ ਪਹਿਲਾਂ ਗੱਲ ਤੁਹਾਨੂੰ ਦੱਸੀਏ ਕਿ ਜੋ ਇਹ ਫੈਕਟਰੀ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ, ਜ਼ੀਰਾ ਹਲਕਾ ਹੈ ਤੇ ਪਿੰਡ ਹੈ ਮਨਸੂਰਵਾਲ ਕਲਾਂ। ਤੇ ਇਸੇ ਥਾਂ ਤੇ ਜੋ ਮਾਲਬਰੋਸ ਕੰਪਨੀ ਹੈ ਉਹ ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਉਹ ਸਥਾਪਿਤ ਹੈ ਕਈ ਸਾਲਾਂ ਤੋਂ। ਤੇ ਇਸ ਸ਼ਰਾਬ ਫੈਕਟਰੀ ਨੂੰ ਜੋ ਹੈ ਸ਼ਰਾਬ ਫੈਕਟਰੀ ਨੂੰ ਬੰਦ ਕਰਾਉਣ ਦੇ ਲਈ 3 ਸਾਲਾਂ ਤੋਂ ਵੱਧ ਸਮੇਂ ਤੋਂ ਸੰਘਰਸ਼ ਚੱਲ ਰਿਹਾ। ਸਾਲ 2022 ਦਾ ਇਹ ਮੌਕਾ ਸੀ ਜਦੋਂ ਤੇ ਸੰਘਰਸ਼ ਵਿੱਢਿਆ ਗਿਆ ਸੀ। ਤੇ ਇਹ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਅਤੇ NGT ਵਿੱਚ ਵੀ ਗਿਆ ਤੇ ਕਾਫੀ ਬਹਿਸ ਹੋਈ, ਕਈ ਤਰੀਕਾਂ ਪਈਆਂ ਤੇ ਉਸ ਤੋਂ ਬਾਅਦ ਇਸ ਮਸਲੇ ਦੇ ਵਿੱਚ ਪਰਤ ਦਰ ਪਰਤ ਅੱਗੇ ਵਧਦੇ ਰਹੇ। ਅਗਲੀ ਗੱਲ, NGT ਵੱਲੋਂ ਇੱਕ ਕਮੇਟੀ ਬਣਾਈ ਗਈ ਸੀ ਜਿਸ ਨੂੰ ਨਿਗਰਾਨ ਕਮੇਟੀ ਦਾ ਕਿਹਾ ਗਿਆ। ਨਿਗਰਾਨ ਕਮੇਟੀ ਨੇ ਇੱਕ ਰਿਪੋਰਟ ਵੀ ਸੌਂਪੀ ਸੀ। ਉਸ ਨਿਗਰਾਨ ਕਮੇਟੀ ਦੇ ਜੋ ਮੈਂਬਰ ਸੀ ਤੇ ਮੌਜੂਦਾ ਜੋ MP ਨੇ aam aadmi party ਦੇ ਬਲਬੀਰ ਸਿੰਘ ਸੀਚੇਵਾਲ, ਇਸ ਨਿਗਰਾਨ ਕਮੇਟੀ ਨੇ ਉਸ ਵੇਲੇ ਤਾਂ ਇਹ ਕਹਿ ਦਿੱਤਾ ਸੀ ਕਿ ਇਸ ਫੈਕਟਰੀ ਦੇ ਕਾਰਨ ਕਿਸੇ ਤਰ੍ਹਾਂ ਦਾ ਕੋਈ ਪੋਲਿਊਸ਼ਨ, ਕੋਈ ਪ੍ਰਦੂਸ਼ਣ ਨਹੀਂ ਹੁੰਦਾ ਤੇ ਇਹ ਫੈਕਟਰੀ ਚਲਾਈ ਜਾ ਸਕਦੀ ਹੈ। ਇਸ ਨੂੰ ਲੈ ਕੇ ਹੋਰ ਗੁੱਸਾ ਭੜਕਿਆ, ਬਹੁਤ ਸਾਰੇ ਸਵਾਲ ਖੜੇ ਹੋਏ ਕਿ ਜਿਹੜੀ ਨਿਗਰਾਨ ਕਮੇਟੀ, ਖਾਸ ਕਰਕੇ ਬਲਬੀਰ ਸਿੰਘ ਸੀਚੇਵਾਲ ਨੇ ਜੋ ਕਿ ਐਨਵਾਇਰਮੈਂਟ ਲਈ ਬਹੁਤ ਕੰਮ ਕਰਦੇ ਨੇ, ਉਹ ਇਹ ਗੱਲ ਕਿਵੇਂ ਕਹਿ ਸਕਦੇ ਨੇ? ਤਾਂ ਬਹੁਤ ਆਲੋਚਨਾ ਹੋਈ ਸੀ। ਹਾਲਾਂਕਿ ਫਿਰ ਇਹ ਮੁੜ ਕੇ ਜੋ ਕੇਸ ਹੈ ਅਦਾਲਤ ਵਿੱਚ ਚੱਲਦਾ ਰਿਹਾ, NGT ਵਿੱਚ ਵੀ ਚੱਲਦਾ ਰਿਹਾ। ਜੋ ਕੰਪਨੀ ਹੈ, ਇਸ ਕੰਪਨੀ ਦੀ ਦਲੀਲ ਸੀ ਕਿ ਇੱਥੋਂ ਪਾਣੀ ਜੋ ਛੱਡਿਆ ਜਾਂਦਾ ਉਹ ਟਰੀਟ ਕਰਕੇ ਛੱਡਿਆ ਜਾਂਦਾ, ਪਰ ਕਿਸਾਨ ਜਥੇਬੰਦੀਆਂ ਕਹਿੰਦੀਆਂ ਸਨ ਕਿ ਪਾਣੀ ਪ੍ਰਦੂਸ਼ਿਤ ਹੈ ਤੇ ਇਹ ਪਾਣੀ ਜਾ ਕੇ ਪਸ਼ੂਆਂ ਦੇ ਲਈ ਤੇ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਹੋ ਰਿਹਾ ਇਸ ਪਾਣੀ ਕਰਕੇ। ਹਾਲਾਂਕਿ ਇਸ ਕੰਪਨੀ ਨੇ ਜੋ ਆਪਣਾ ਤਰਕ ਦਿੱਤਾ ਸੀ, ਕਿਹਾ ਸੀ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਤੇ ਕੇਂਦਰ ਦੇ ਜੋ ਮੰਤਰਾਲਾ ਹੈ ਉਸ ਦੇ ਵਾਤਾਵਰਣ ਮੰਤਰਾਲੇ ਦੇ ਮਨਜ਼ੂਰੀ ਤੋਂ ਬਾਅਦ ਹੀ ਇਹ ਫੈਕਟਰੀ ਲਗਾਈ ਗਈ ਸੀ। ਜੋ ਸਾਰੇ ਨੋਰਮ ਸੀ, ਜਿੰਨੀਆਂ ਵੀ ਸ਼ਰਤਾਂ ਸਨ ਪੂਰੀ ਕਰਕੇ ਹੀ ਇਹ ਫੈਕਟਰੀ ਲਗਾਈ ਗਈ ਸੀ, ਕਿਸੇ ਵੀ ਨਿਯਮ ਦੀਆਂ ਕੋਈ ਵੀ ਉਲੰਘਣਾ ਨਹੀਂ ਕੀਤੀ ਗਈ ਸੀ। ਉਸ ਤੋਂ ਬਾਅਦ ਇਹ ਸਾਰੀ ਗੱਲਬਾਤ ਚੱਲ ਰਹੀ ਸੀ, ਪਰ ਜੋ ਸੰਘਰਸ਼ ਸੀ ਉਹ ਲਗਾਤਾਰ ਤਿੱਖਾ ਹੁੰਦਾ ਗਿਆ। ਪੰਜਾਬ ਪੱਧਰ ਤੇ ਤੇ ਭਾਰਤ ਦੇ ਵਿੱਚ ਇਸ ਦੀ ਚਰਚਾ ਹੋਈ ਕਿ ਆਖਿਰਕਾਰ ਜੇਕਰ ਦਰਜਨਾਂ ਪਿੰਡ ਇਹ ਕਹਿ ਰਹੇ ਨੇ ਕਿ ਇਸ ਫੈਕਟਰੀ ਨੂੰ ਹਟਾ ਦਿੱਤਾ ਜਾਵੇ, ਫਿਰ ਸਮੱਸਿਆ ਕੀ ਹੈ? ਪਰ ਹੌਲੀ-ਹੌਲੀ ਇਹ ਮਾਮਲਾ ਅੱਗੇ ਵਧਦਾ ਗਿਆ। ਸਾਲ ਆ ਗਿਆ 2025 ਤੇ ਹੁਣ ਮਹੀਨਾ ਹੈ ਸਤੰਬਰ ਤੇ NGT ਨੇ ਇਹ ਵੱਡਾ ਫੈਸਲਾ ਜੋ ਆਦੇਸ਼ ਜਾਰੀ ਕੀਤਾ, ਉਸ ਦੇ ਮੁਤਾਬਕ ਜੋ ਮਾਲਬਰੋਸ ਕੰਪਨੀ ਹੈ ਉਸ ਨੂੰ ਢਹਿ ਢੇਰੀ ਕਰ ਦਿੱਤਾ ਜਾਏ। ਅਗਲੇ ਹੁਕਮਾਂ ਤੱਕ ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹੋਰ ਉਸਾਰੀ ਨਹੀਂ ਕੀਤੀ ਜਾ ਸਕਦੀ। ਪਰ ਨਾਲ ਹੀ ਇੱਕ ਰਾਹਤ ਦਿੱਤੀ ਹੈ ਕਿ ਐਥਨੋਲ ਦਾ ਜੋ ਪਲਾਂਟ ਹੈ ਉਹ ਪਹਿਲਾਂ ਵਾਂਗ ਹੀ ਚੱਲਦਾ ਰਹੇਗਾ ਤੇ ਇਸ ਨੂੰ ਢਾਉਣ ਦਾ ਇਜਾਜ਼ਤ ਨਹੀਂ ਹੈ। ਪਰ ਇਸ ਨੂੰ ਵੀ ਲੈ ਕੇ ਜੋ ਕਮੇਟੀਆਂ ਨੇ, ਜੋ ਇਸ ਸਾਂਝੇ ਮੋਰਚੇ ਦੀਆਂ ਕਮੇਟੀਆਂ ਨੇ, ਉਹ ਹਜੇ ਨਾਖੁਸ਼ ਨੇ। ਉਹਨਾਂ ਦੀ ਮੰਗ ਹੈ ਕਿ ਇੱਥੇ ਜੋ ਐਥਨੋਲ ਪਲਾਂਟ ਹੈ, ਐਥਨੋਲ ਦੇ ਪਲਾਂਟ ਨੂੰ ਵੀ ਢਹਿ ਢੇਰੀ ਕਰ ਦੇਣਾ ਚਾਹੀਦਾ ਹੈ। ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਗਤੀਵਿਧੀ ਨਹੀਂ ਹੋਣੀ ਚਾਹੀਦੀ ਜਿਸ ਤੋਂ ਸ਼ਰਾਬ ਬਣਾਈ ਜਾ ਸਕਦੀ ਹੋਵੇ। ਤਾਂ ਫਿਲਹਾਲ ਇਹ ਜੋ ਆਦੇਸ਼ ਹੈ ਉਹ ਤਾਂ ਰਾਹਤ ਹੈ, ਪਰ ਜੋ ਜਥੇਬੰਦੀਆਂ ਨੇ ਕੀ ਉਹ ਐਥਨੋਲ ਦੇ ਪਲਾਂਟ ਨੂੰ ਵੀ ਢਹਿ ਢੇਰੀ ਕਰਨ ਦੀ ਮੰਗ ਕਰਨਗੀਆਂ ਜਾਂ ਕੋਈ ਮੁੜ ਕੇ ਸੰਘਰਸ਼ ਸ਼ੁਰੂ ਹੋਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਇਹਨਾਂ ਜਥੇਬੰਦੀਆਂ ਦੇ ਨੁਮਾਇੰਦੇ ਵੀ ਸਾਹਮਣੇ ਆ ਰਹੇ ਨੇ। ਇੱਕ ਤੁਹਾਨੂੰ ਬਿਆਨ ਸੁਣਾਈਏ। ਇਸ ਬਿਆਨ ਦੇ ਮੁਤਾਬਕ ਤਾਂ ਇਹ ਲੱਗ ਰਿਹਾ ਕਿ ਜੋ ਖੁਸ਼ੀ ਹੈ ਇਹਨਾਂ ਨੂੰ ਉਹ ਥੋੜੀ ਹੈ, ਪਰ ਹਜੇ ਵੀ ਸੰਘਰਸ਼ ਦਾ ਜੋ ਪੈਂਡਾ ਹੈ ਉਹ ਲੰਬਾ ਹੈ।
ਤੁਸੀਂ ਜਾਣਦੇ ਆ ਕਿ ਆਪਣਾ ਲਗਾਤਾਰ ਘੋਲ ਚੱਲ ਰਿਹਾ ਵਾ ਮਾਲਬਰੋਜ ਸ਼ਰਾਬ ਫੈਕਟਰੀ ਮਨਸੂਰਵਾਲ, ਜਿੱਥੇ ਆਪਾਂ ਲੰਮਾ ਸਮਾਂ ਧਰਨੇ ਤੇ ਬੈਠੇ ਰਹੇ, ਇੱਕ ਵੱਡੀ ਲੜਾਈ ਲੜੀ ਸਮੂਹ ਪੰਜਾਬ ਦੀਆਂ ਜਥੇਬੰਦੀਆਂ ਨੇ, ਸਮੂਹ ਪੰਜਾਬੀ ਲੋਕਾਂ ਨੇ, ਤੇ ਉਹ ਉਸ ਫੈਕਟਰੀ ਨੂੰ ਆਪਾਂ ਲੋਕਾਂ ਦੀ ਤਾਕਤ ਨਾਲ ਬੰਦ ਕੀਤਾ ਹੋਇਆ ਵਾ, ਜਿਹਨੇ ਪੂਰੇ ਇਲਾਕੇ ਦਾ ਵਾਤਾਵਰਨ ਖਰਾਬ ਕੀਤਾ, ਪੂਰੇ ਇਲਾਕੇ ਜਾਨਾਂ ਲਈਆਂ, ਪਸ਼ੂਆਂ ਦੀਆਂ, ਮਨੁੱਖੀ ਜਾਨਾਂ ਲਈਆਂ। ਸੋ ਉਹਦੇ ਸੰਬੰਧ ਵਿੱਚ ਇੱਕ ਕੇਸ ਚੱਲ ਰਿਹਾ ਸੀ NGT ਦੇ ਵਿੱਚ, ਜਿਸ ਵਿੱਚ ਇੱਕ ਪਾਸੇ ਮਾਲਬਰੋਜ ਫੈਕਟਰੀ ਵਾਲੀ ਧਿਰ ਸੀ ਤੇ ਦੂਸਰੇ ਪਾਸੇ PAC Mattewara ਤੇ ਆਪਾਂ ਮੋਰਚਾ Zira, ਸਾਂਝਾ ਮੋਰਚਾ Zira, ਆਪਾਂ ਇਹ ਲਗਾਤਾਰ ਕੇਸ ਜਿਹੜਾ ਲੜ ਰਹੇ ਸੀ। ਸੋ ਉਹਦੇ 'ਚ ਫੈਸਲਾ ਆਇਆ ਵਾ, NGT court ਨੇ ਸ਼ਰਾਬ ਫੈਕਟਰੀ ਬੰਦ ਕਰਨ ਦੀ ਕਿਹਾ ਵਾ ਵੀ ਸ਼ਰਾਬ ਫੈਕਟਰੀ ਬੰਦ ਕੀਤੀ ਜਾਊਗੀ, ਪਰ ਫੈਕਟਰੀ ਮਾਲਕਾਂ ਨੇ ਨਾਲ ਹੀ ਇੱਕ ਉੱਥੇ ਮੰਗ ਰੱਖੀ ਆ ਵੀ ਅਸੀਂ ਸ਼ਰਾਬ ਫੈਕਟਰੀ ਬੰਦ ਕਰ ਦਿੰਦੇ ਆ, ਪਰ ਸਾਡਾ ਇਥਾਨੋਲ ਦਾ ਜਿਹੜਾ ਪਲਾਂਟ ਆ ਉਹ ਚਲਾਇਆ ਜਾਵੇ। ਦੋਸਤੋ, ਅਸੀਂ ਸਮਝਦੇ ਹਾਂ ਵੀ ਇਹ ਸਾਡੀ ਹਜੇ ਬਹੁਤ ਛੋਟੀ ਜਿੱਤ ਆ, ਸਾਡੀ ਹਜੇ ਵੱਡੀ ਲੜਾਈ ਬਾਕੀ ਆ, ਕਿਉਂਕਿ ਅਸੀਂ ਪੂਰਨ ਤੌਰ ਤੇ ਜਿੰਨੀ ਫੈਕਟਰੀ, ਚਾਹੇ ਇਥਾਨੋਲ ਦਾ ਪਲਾਂਟ ਆ, ਚਾਹੇ ਸ਼ਰਾਬ ਦੀ ਫੈਕਟਰੀ ਆ, ਅਸੀਂ ਇਹਨੂੰ ਸੰਪੂਰਨ ਤੌਰ ਤੇ ਬੰਦ ਕਰਾਉਣ ਦੀ ਮੰਗ ਆ, ਕਿਉਂਕਿ ਇਲਾਕੇ ਦਾ ਪ੍ਰਭਾਵ, ਜਿੰਨਾ ਵਾਤਾਵਰਨ ਪਾਣੀ ਬਰਬਾਦ ਕਰ ਚੁੱਕੇ ਆ, ਇਥਾਨੋਲ ਦੀ ਫੈਕਟਰੀ ਨੇ ਵੀ ਕੋਈ ਢਿੱਲ ਨਹੀਂ ਕਰਨੀ, ਘੱਟ ਪ੍ਰਦੂਸ਼ਣ ਨਹੀਂ ਕਰਨਾਗਾ। ਇਸ ਦੇ ਨਾਲ ਹੀ ਸਾਡੀ ਹਜੇ ਦੂਸਰੀ ਮੰਗ ਜਿਹੜੀ ਹੈ, ਇੰਨਾ ਨੁਕਸਾਨ ਕੀਤਾ ਵਾਤਾਵਰਨ ਦਾ, ਉਹਦਾ ਮੁਆਵਜ਼ਾ ਕੌਣ ਦਊਗਾ? ਮਨੁੱਖੀ ਜਾਨਾਂ ਗਈਆਂ, ਪਸ਼ੂਆਂ ਜਾਨਾਂ ਗਈਆਂ, ਉਹਦਾ ਮੁਆਵਜ਼ਾ, ਇਸ ਨਾਲ ਸੰਬੰਧਿਤ ਜੋ ਵੀ ਦੋਸ਼ੀ ਆ ਇੰਨਾ ਉਜਾੜਾ ਕਰਨ ਦੇ, ਵਾਤਾਵਰਨ ਖਰਾਬ ਕਰਨ ਦੇ, ਉਹਨਾਂ ਨੂੰ ਸਜ਼ਾ ਵਾਲਾ ਮਸਲਾ ਵਿੱਚ ਪਿਆ ਵਾ। ਸੋ ਸਾਡੀ ਉਹੀ ਮੰਗ ਆ ਵੀ ਇੱਥੇ ਕਿਸੇ ਵੀ ਨਾ ਇਥਾਨੋਲ ਦੀ ਫੈਕਟਰੀ, ਨਾ ਹੀ ਸ਼ਰਾਬ ਫੈਕਟਰੀ। ਸੋ ਸਾਡੇ ਇਲਾਕੇ ਨੇ ਪਹਿਲੇ ਦਿਨ ਤੋਂ ਨਾਅਰਾ ਦਿੱਤਾ ਵਾ, ਇੱਕੋ ਹੀ ਮੰਗ, ਇਹ ਫੈਕਟਰੀ ਬੰਦ ਦਾ ਜਿਹੜਾ ਨਾਅਰਾ ਵਾ, ਅਸੀਂ ਉਸੇ ਤੇ ਖੜ੍ਹੇ ਆ। ਸਾਡਾ ਅੰਦੋਲਨ ਚੱਲਦਾ ਵਾ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਇਸ ਤਰ੍ਹਾਂ ਨਾ ਸਮਝਿਆ ਜਾਵੇ, ਅੰਦੋਲਨ ਨੂੰ ਖਤਮ ਨਾ ਸਮਝਿਆ ਜਾਵੇ। ਜਿੰਨਾ ਚਿਰ ਇਹਨਾਂ ਦੇ ਪੂਰੇ ਸਾਰਾ ਪਲਾਂਟ ਜਿਹੜਾ ਇਥਾਨੋਲ ਦਾ ਪਲਾਂਟ ਵੀ ਆ, ਸ਼ਰਾਬ ਫੈਕਟਰੀ ਵਾਲਾ ਪਲਾਂਟ ਵੀ ਆ, ਜਿੰਨਾ ਚਿਰ ਪੱਟ ਕੇ ਉੱਥੋਂ ਗਰਾਊਂਡ ਸਾਫ਼ ਨਹੀਂ ਕੀਤਾ ਜਾਂਦਾ, ਜਿੰਨਾ ਢਾਂਚਾ ਇਹ ਪੱਟ ਕੇ ਲੈ ਨਹੀਂ ਜਾਂਦੇ, ਓਨਾ ਚਿਰ ਲੜਾਈ ਜਾਰੀ ਆ। ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਉਹਦੇ ਲਈ ਜ਼ਰੂਰ ਧਿਆਨ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।